ਤਕਲੀਫਾਂ ਝੱਲੀਆਂ, ਤਦੀ ਨਾਂ ਉਜਾਗਰ ਹੋਇਆ ਨਾ। ਅੱਜ ਵਾਂਗੂ ਥੋੜ੍ਹੀ ਹੈ ਕਿ ਜਣੇ ਖਣੇ ਨੂੰ ਸ਼ਹੀਦ ਦਾ ਦਰਜਾ ਦੇਣਾ, ਗੱਡੀ ਥੱਲੇ ਆ ਕੇ ਮਰ ਗਿਆ, ਸ਼ਹੀਦ ਹੋ ਗਿਆ ਜੀ, ਇਹਨੂੰ ਗਾਣੇ ਗਾਉਂਦੇ ਨੂੰ ਮਾਰ ਦਿੱਤਾ, ਸ਼ਹੀਦ ਹੋ ਗਿਆ ਜੀ। ਕਿੱਡੀ ਨਿਰਾਦਰੀ ਕਰਦੇ ਹਾਂ ਅਸੀਂ ਉਹਨਾਂ ਪੂਜਨੀਕ ਸ਼ਹੀਦਾਂ ਦੀ, ਜਿਨ੍ਹਾਂ ਸ਼ਹੀਦਾਂ ਨੇ ਆਪਣਾ ਬੰਦ-ਬੰਦ ਕਟਵਾਇਆ, ਕਿ ਉਹਨਾਂ ਨੇ ਧਰਮ ਦੀ ਖਾਤਰ ਕਦੇ ਖਾਣ ਦੀ ਨਹੀਂ ਪਰਵਾਹ ਕੀਤੀ, ਕਦੇ ਪਹਿਨਣ ਦੀ ਪਰਵਾਹ ਨਹੀਂ ਕੀਤੀ। ਉਹ ਇੰਨੀਆਂ ਦੁੱਖ ਤਕਲੀਫਾਂ ਦੇ ਵਿੱਚ ਰਹੇ, ਪਰ ਇੰਨੀ ਮੁਸ਼ਕਲ ਦੇ ਵਿੱਚ ਰਹਿਣ ਦੇ ਵੇਲੇ ਫਿਰ ਵੀ ਉਹਨਾਂ ਦਾ ਨਾਮ ਚਮਕਦਾ, ਕਿਉਂਕਿ ਆਰਾਮ ਦੇ ਨਾਲ ਜ਼ਿੰਦਗੀ ਨਹੀਂ ਹੁੰਦੀ ਰੱਬ ਦੇ ਪਿਆਰਿਆਂ ਦੀ। ਕਿ ਜਿਵੇਂ ਆਪਾਂ ਕਹਿੰਦੇ ਹਾਂ ਬਾਬੇ ਨਵੀਆਂ ਤੋਂ ਨਵੀਆਂ ਗੱਡੀਆਂ ਲਈ ਜਾਂਦੇ ਆ, ਕਿ ਇਹਦੇ ਨਾਲ ਤਾਂ ਭਾਵੇਂ ਜਿਹੜੇ ਹਿਸਾਬ ਨਾਲ ਉਹ ਪੈਸੇ ਖਰਚਦੇ ਆ ਨਾ, 3-3, 4-4 ਲੱਖ ਦੇ ਤਾਂ ਜੁੱਤੀਆਂ ਪਾਉਂਦੇ ਆ, 15-15, 20 ਲੱਖ ਦੀ ਘੜੀ ਦੱਸਣਾ ਟਾਈਮ ਹੀ ਆ। ਇਹ ਨਹੀਂ ਕਿ ਮੈਂ ਆਪਣਾ ਗਿਆਨ ਉੱਚਾ ਕਰਾਂ, ਬਸ ਆਹ ਸ਼ੋਸ਼ੇਬਾਜ਼ੀ ਹੈ, ਇਹਨਾਂ ਕੋਲ ਕੁਝ ਵੀ ਨਹੀਂ ਹੈ। ਜੇ ਕਿਸੇ ਨੂੰ ਲੱਗਦਾ ਪਈ ਮੋਸਟ welcome, ਜਦੋਂ ਮਰਜ਼ੀ ਲਿਆ ਕੇ ਸਮਝਾ ਦਿਓ ਵੀ ਲੈ ਬਈ ਆ ਤਾਂ ਬਾਬਾ ਇੰਨਾ ਅਮੀਰ ਸੀ ਤਾਂ ਬੜਾ ਤਾਕਤਵਰ ਆ, ਕੁਝ ਵੀ ਨਹੀਂ ਉਹਦੇ ਕੋਲ, ਖਾਲੀ ਹੈ। ਅਸੀਂ ਉਹਦੀ ਸ਼ਾਨੋ ਸ਼ੌਕਤ ਦੇਖ ਕੇ ਉਹਦੇ ਬਣਾਏ ਹੋਏ ਆ ਮਹਿਲ ਮੁਨਾਰੇ ਜਿਹੜੇ ਬਣਾਏ ਜਾਂਦੇ ਨਾ, ਵੀ ਜਦੋਂ ਅੰਦਰ ਠੰਡ ਆ, ਗਰਮੀ ਦੀ ਜਗ੍ਹਾ ਤੇ ਅੰਦਰ ਏਸੀ ਚੱਲਦੇ, ਆਪੇ ਸ਼ਾਂਤੀ ਆਉਣੀ ਅੰਦਰ। ਹੁਣ ਉੱਥੇ ਸ਼ਾਂਤੀ ਕਿੱਥੇ ਜਿੱਥੇ ਗਰਮੀ ਹੋਵੇ, ਕਿ ਇੱਕ ਪੱਖਾ ਵੀ ਚੱਲਦਾ ਤਾਂ ਵੀ ਬੰਦਾ ਗਰਮੀ ਗਰਮੀ ਕਰੀ ਜਾ ਰਿਹਾ। ਉੱਥੇ ਬੈਠੇਗਾ ਆਪੇ ਸ਼ਾਂਤੀ, ਉੱਥੇ ਬਾਬੇ ਦਾ ਕੀ ਕੰਮ, ਉਹ ਤਾਂ ਏਸੀ ਦਾ ਕੰਮ ਆ, ਉਹਨੂੰ ਬੰਦ ਕਰ ਦੋ ਉੱਥੇ ਬੈਠਣਾ ਮੁਸ਼ਕਲ ਹੋ ਜਾਂਦਾ। ਇਹ ਹੁੰਦਾ ਨਾ ਕਿ ਜਿੱਥੇ ਭਾਈ ਐਸੀਆਂ ਜਦੋਂ ਕੋਈ ਅਨਮੋਲ ਵਸਤੂ ਹੁੰਦੀ ਹੈ ਨਾ, ਉਹਦੇ ਆਲੇ ਦੁਆਲੇ ਪਹਿਰੇ ਵੀ ਲੱਗਦੇ ਆ ਕਿ ਐ ਤਾਂ ਹੀਰੇ ਨੂੰ ਰੇਗੀ ਹੱਥ ਪਾ ਲੂਗਾ ਬਈ। ਵੀ ਉੱਥੇ ਮਹਾਰਾਜ ਨੇ ਦੇਖ ਅਕਾਲ ਪੁਰਖ ਨੇ ਕੋਲਾ ਰੱਖ ਦਿੱਤਾ, ਨਾ ਅੱਗੇ ਹੱਥ ਲਾਵੇ ਨਾ ਕੱਢੇ। ਬੜੀਆਂ ਮਿਹਨਤਾਂ ਮੁਸ਼ੱਕਤਾਂ ਨਿਕਲਦਾ, ਐਵੇਂ ਨਹੀਂ ਨਿਕਲ ਜਾਂਦਾ ਕਿਤੇ। ਰਹੋ ਵਿਚਾਰੇ ਤਾਂ ਫਿਰ ਬਹੁਤ ਬੱਲੀਆਂ ਉਦਾਹਰਨਾਂ ਨੇ ਬਈ, ਜਿੰਨੇ ਮਰਜ਼ੀ ਫੋਲੀਏ ਥੋੜੀਆਂ ਨੇ। ਇੱਥੇ ਗੱਲ ਆਈ ਸੀ ਵੀ ਜਿਹੜਾ ਆ ਸੁੰਦਰ ਸਰੀਰ ਆ ਨਾ, ਇਹਦੇ ਵਿੱਚ ਦੁਨੀਆ ਦਾ ਕਿ ਤਿੰਨਾਂ ਲੋਕਾਂ ਦਾ ਸਭ ਤੋਂ ਵੱਡਾ ਮੰਦਰ ਹਰੀ ਮੰਦਰ ਅਕਾਲ ਪੁਰਖ ਦਾ ਆ। ਤਾਂ ਆਪਾਂ ਕਹਿੰਦੇ ਨਾ ਸਾਡੇ ਬਾਬੇ ਨੇ ਬਣਾਤਾ, ਉਹਨੇ ਬਣਾਤਾ, ਮੰਦਰ ਬਣਾਤਾ, ਗੁਰਦੁਆਰਾ ਬਣਾਤਾ, ਮਸਜਿਦ ਬਣਾਤੀ, ਇਹ ਤਾਂ ਆਪਾਂ ਕਹਿੰਦੇ ਨਾ। ਇੱਥੇ ਗੁਰਬਾਣੀ ਕਹਿੰਦੀ ਹੈ ਇਹਨੇ ਕਿਸੇ ਇਮਾਰਤ ਬਿਲਡਿੰਗ ਨੂੰ ਨਹੀਂ ਕਿਹਾ ਵੀ ਫਲਾਨੀ ਇਮਾਰਤ ਸੀ ਕਿ ਮੈਂ ਉੱਥੇ ਭਾਈ ਆਪ ਮਿੱਟੀ ਪੱਟੀ ਹੈ, ਮੈਂ ਚੁੱਕਿਆ ਸੀ। ਨਾ ਗੁਰੂ ਅਰਜਨ ਪਾਤਸ਼ਾਹ ਨੇ ਲਿਖਿਆ ਵੀ ਭਾਈ ਉਹੀ ਹੈ ਬਸ, ਉਹਨਾਂ ਤਾਂ ਜੋ ਬਣਾਇਆ ਸੀ ਅਸੀਂ ਰਹਿਣ ਨਹੀਂ ਦਿੱਤਾ ਭਾਈ, ਇਸ ਤਾਂ ਆਪਣੀ ਕਲਾਕਾਰੀ ਘੋੜਤੀ ਕਿ ਅਸੀਂ ਮਹਾਨ ਆ, ਤੁਹਾਡੇ ਨਾਲੋਂ ਵੱਡੇ ਹੋ ਗਏ ਜੀ, ਸਾਨੂੰ ਪਤਾ ਹੈ ਕਿਵੇਂ ਚਮਕਣਾ ਸੀਗਾ, ਅਸੀਂ ਸੋਨਾ ਚੜ੍ਹਾਤਾ ਉੱਤੇ ਉਹਦਾ, ਤੇ ਉਹੀ ਸੋਨੇ ਨੇ ਸਾਡੀ ਕਲਯੁਗ ਲਿਆਂਦਾ। ਆ ਕਲਯੁਗ ਹੀ ਸੀ ਨਾ ਜਿਹਨੇ ਪਾਂਡਵਾਂ ਦੀ ਕੁੱਲ ਖਤਮ ਕਰ ਦਿੱਤੀ ਸੀ। ਇਹ ਮਾਇਆ ਦਾ ਹੀ ਪ੍ਰਵਚਨ ਹੋਇਆ ਸੀ ਕਿ ਕਲਯੁਗ ਨੂੰ ਅਧੀਨ ਕਰ ਲਿਆ ਰਾਜੇ ਪਰੀਖਿਤ ਨੇ। ਤੇ ਕਹਿੰਦੇ ਭਾਈ ਮੈਨੂੰ ਅਧੀਨ ਕਰ ਲਿਆ, ਕੋਈ ਮਾੜੀ ਮੋਟੀ ਜਗ੍ਹਾ ਰਹਿਣ ਨੂੰ ਦੇ ਦੇ। ਕਹਿੰਦੇ ਆ ਜਾ ਵੀ ਚੱਲ ਠੀਕ ਹੈ, ਹੋਰ ਕਿਤੇ ਨਹੀਂ ਜਾਣਾ, ਮੇਰੇ ਮੁਕਟ 'ਚ ਬਹਿ ਜਾ। ਮੁਕਟ ਸੋਨੇ ਦਾ ਹੁੰਦਾ ਵਾ, ਬਸ ਉਹੀ ਸੋਨੇ ਦੇ ਮੁਕਟ 'ਚ ਬੈਠਾ, ਉੱਥੇ ਕਲਯੁਗ ਬੈਠਾ। ਭਾਵੇਂ ਸਮਝਾਵਣ ਨੂੰ ਇੱਕ ਉਦਾਹਰਣ ਹੈ, ਕਿੰਨੀ ਕੁ ਇਹ 'ਚ ਸੱਚਾਈ ਹੈ ਉਹ ਵਾਹਿਗੁਰੂ ਜਾਣਦਾ। ਕਿ ਕਹਿੰਦੇ ਉਹ ਕਲਯੁਗ ਉਹਦੇ ਮੁਕਟ 'ਚ ਬੈਠਾ ਤੇ ਉਸੇ ਮੁਕਟ ਵਿੱਚ ਬੈਠੇ ਕਲਯੁਗ ਨੇ ਰਾਜੇ ਪਰੀਖਿਤ ਦੀ ਬੱਤ ਮਾਰੀ। ਕਿਸ ਤਰ੍ਹਾਂ ਉਹਨੇ ਇੱਕ ਧਰਮੀ ਬੰਦੇ ਦਾ ਅਪਮਾਨ ਕੀਤਾ, ਰਿਖੀ ਮੁਨੀ ਦਾ, ਮਰਿਆ ਸੱਪ ਗਲ 'ਚ ਪਾ ਦਿੱਤਾ। ਉਹੀ ਸੱਪ ਦਾ ਸਰਾਪ ਲੈ ਬੈਠਾ ਕਿ ਇਹੀ ਭਾਈ ਹੁਣ 7 ਦਿਨਾਂ ਬਾਅਦ ਡੰਗੇਗਾ, ਮਾਰੇਗਾ। ਤੇ ਉਸੇ ਸੱਪ ਨੇ ਪਾਂਡਵਾਂ ਦੀ ਅਸਲ ਕੁੱਲ ਖਤਮ ਇੱਥੇ ਹੋਈ ਸੀ ਆ ਕੇ, ਰਾਜੇ ਪਰੀਖਿਤ ਤੇ। ਇਹ ਆਖਰੀ ਵਾਰਸ ਸੀ ਪਾਂਡਵਾਂ ਦਾ, ਅਭਿਮਨਿਊ ਦਾ ਪੁੱਤਰ, ਅਰਜਨ ਦਾ ਪੁੱਤਰ। ਤੇ ਬਾਕੀਆਂ ਤੇ ਭਾਈ ਨਾਮ ਹੀ ਸੁਣਦੇ ਆ, ਪਰ ਜਿਹਦਾ ਨਾਮ ਗੁਰਬਾਣੀ ਵਿੱਚ ਆ ਗਿਆ, ਆਪਾਂ ਤਾਂ ਗੱਲ ਉਹਦੀ ਕਰਨੀ ਹੈ ਨਾ, ਰਾਜੇ ਪਰੀਖਿਤ ਦੀ ਗੱਲ ਕਰਨੀ ਹੈ। ਇਹਦਾ ਸ਼ਬਦ ਆਉਂਦਾ ਇਹਦੇ ਵਿੱਚ, ਗੁਰਪਾਤਸ਼ਾਹ ਨੇ ਆਇਆ ਬਹੁਤ ਯਤਨ ਕਰਦਾ ਬਲਵੰਤ ਕਾਰੀ ਸਵੰਤ ਸੂਰਾ ਚਤੁਰ ਦਿੱਤੇ। ਕਿ ਰਾਜੇ ਪਰੀਖਿਤ ਦਾ ਜੋ ਇਤਿਹਾਸ ਸਾਖੀ ਹੈ ਇਹ ਗੁਰਬਾਣੀ ਚੋਂ ਮਿਲਦੀ ਹੈ, ਕਿ ਪੰਕਤੀਆਂ ਮਿਲਦੀਆਂ ਉਹਨੂੰ ਬਣਾਉਣਾ ਪੈਂਦਾ, ਫਿਰ ਕੋਈ ਅਲੱਗ-ਅਲੱਗ ਤਰੀਕੇ ਨਾਲ ਬਣਾਉਣ ਦਾ, ਕੋਈ ਕਿਸ ਤਰ੍ਹਾਂ ਸਮਝਾ ਦਿੰਦਾ। ਆਪ ਆਪਣੀ ਬੁੱਧ ਜੇਤੀ ਵਰਨਤ ਭਿੰਨ ਭਿੰਨ ਤੋਹਿ ਤੇਤੀ। ਉਹ ਤਾਂ ਇੱਕ ਮੁਕਟ ਸੀ ਭਾਈ, ਕਦੇ ਸੋਚਿਆ ਹੀ ਨਹੀਂ ਗਿਆ ਵੀ ਜਿੱਥੇ ਮਾਇਆ ਹੁੰਦੀ ਹੈ ਕਲਯੁਗ ਨੇ ਤਾਂ ਬਸਣਾ ਹੀ ਉੱਥੇ ਆ ਕੇ। ਆ ਦੇਸਾਂ ਦੀਆਂ ਲੜਾਈਆਂ ਹੁੰਦੀਆਂ, ਘਰ ਪਰਿਵਾਰ ਦੀ ਲੜਾਈ ਦੇਖ ਲਓ, ਕਿੱਥੋਂ ਲੜਾਈ ਸ਼ੁਰੂ ਹੁੰਦੀ ਹੈ? ਮਾਇਆ ਤੋਂ। ਆ ਜੋ ਕੁਝ ਹੋ ਰਿਹਾ ਹੈ, ਭਰਾ ਭਰਾ ਦਾ ਦੁਸ਼ਮਣ ਬਣਿਆ ਬੈਠਾ ਵਾ, ਕਾਹਦੇ ਵਾਸਤੇ? ਜ਼ਮੀਨਾਂ ਖਾਤਰ ਲੜਾਈਆਂ ਝਗੜੇ, ਕਲਯੁਗ। ਕਿਉਂ ਕਲਯੁਗ ਬਹਿੰਦਾ ਹੀ ਮਾਇਆ ਦੇ ਉੱਤੇ ਆ ਕੇ, ਸੋਨੇ ਤੇ ਆ ਕੇ ਬਹਿ ਗਿਆ। ਤੇ ਰਾਜਾ ਪਰੀਖਿਤ ਖਤਮ, ਕੁੱਲ ਖਤਮ।
ਸੋ ਕਹਿਣ ਦਾ ਭਾਵ ਹੈ, ਜਿੱਥੇ ਪਾਤਸ਼ਾਹ ਨੇ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਆਪਣੀ ਰੂਹਾਨੀਅਤ ਵਾਲੀ ਮੱਤ ਦੇ ਨਾਲ ਉਸ ਹਰਿਮੰਦਰ ਸਾਹਿਬ ਨੂੰ ਬਣਾਇਆ, ਚਾਹੁੰਦੇ ਉਹ ਵੀ ਇਹ ਕੁਛ ਕਰ ਸਕਦੇ ਸੀ, ਸੋਨਾ ਛੱਡ ਹੀਰੇ ਮੋਤੀ ਲਾ ਸਕਦੇ ਸੀ, ਇੰਨੀ ਪਾਵਰ ਸਮਰੱਥਾ ਸੀ ਕਿ ਜੇ ਚਾਹੁੰਦੇ ਹੀਰੇ ਮੋਤੀ ਲਾ ਸਕਦੇ ਸੀ ਭਾਈ, ਉਹ ਵੀ ਹੀਰੇ ਮੋਤੀ। ਉਹ ਜਿਹੜੇ ਨਾਗਮਣੀ ਕਹਿੰਦੇ ਨਾ ਵੀ ਜਿਹੜੀ ਸੱਪਾਂ ਕੋਲ ਮਣੀ ਹੁੰਦੀ ਹੈ, ਕਿਤੇ ਮਿਲਦੀ ਨਹੀਂ ਜੀ, ਉਹ ਤਾਂ ਇੱਕ ਇਸ਼ਾਰਾ ਹੀ ਕਰਨ ਦੀ ਲੋੜ ਸੀ ਨਾ ਭਾਈ। ਖੁਦ ਸ਼ੇਸ਼ਨਾਗ ਵਰਗੇ ਨੇ ਆਏ ਨੇ, ਚੱਕੋ ਜਿੰਨੀਆਂ ਮਣੀਆਂ ਚਾਹੀਦੀਆਂ ਸੀ ਲਾਓ ਇੱਥੇ। ਪਰ ਪਾਤਸ਼ਾਹ ਨੇ ਰੱਖੀ ਉੱਥੇ ਸ਼ਾਂਤੀ ਕਿ ਭਾਈ ਜੇ ਇੱਥੇ ਆਹ ਚੀਜ਼ਾਂ ਹੋਣ ਲੱਗ ਗਈਆਂ, ਕਲਯੁਗ ਨੇ ਵੱਧ ਜਾਣਾ। ਇਹ ਤਾਂ ਆਪਾਂ ਵੀ ਹੁਣ ਦੇਖਦੇ ਆ। ਇੱਕ ਗੱਲ ਦੀ ਵੱਡੇ ਦੀ ਕਿੱਡੀ ਗੱਲ ਕਰੀਏ, ਜੇ ਵੱਡੇ ਵਾਲੇ ਨੇ ਆਹ ਗਲਤੀ ਕੀਤੀ ਹੈ ਤੇ ਛੋਟਿਆਂ ਨੇ ਵੀ ਕੀਤੀ ਹੋਈ ਹੈ। ਕਿ ਛੋਟੇ ਤੇ ਛੋਟਾ ਪੈਂਦਾ ਮਾਇਆ ਦਾ ਹੀ ਰੌਲਾ ਕੇ, ਕਿ ਪੈਂਦਾ ਮਾਇਆ ਦਾ ਹੀ ਰੌਲਾ ਕੇ ਹੈ, ਮਾਇਆ ਵਸਾ ਲਈ ਨਾ ਅਸੀਂ ਵਿੱਚ। ਕੀ ਲੋੜ ਸੀ ਸੋਨਾ ਚੜਾਉਣ ਦੀ ਉੱਥੇ? ਆ ਕੀ ਹੈ ਜਿਹੜੀ ਅਸੀਂ ਕਰਦੇ ਆ ਵੀ ਸੋਨੇ ਦਾ ਸੋਨਾ? ਉਹ ਭਾਈ ਗੁਰੂ ਦੇ ਨਾਂ ਦੇ ਉੱਤੇ ਉਹ ਕੰਮ ਕਰੋ ਜਿਹਦੇ ਨਾਲ ਆਪਾਂ ਕਹਿੰਦੇ ਹਾਂ ਧਰਮ ਪ੍ਰਚਾਰ ਵਾਸਤੇ, ਧਰਮ ਪ੍ਰਚਾਰ ਨਹੀਂ ਹੋ ਰਹੇ। ਕੀ ਕਰਨਾ ਭਾਈ, ਲੋਕਾਂ ਨੂੰ ਜਾ ਕੇ ਕੀਰਤਨ ਸੁਣਾਓਗੇ, ਕਥਾ ਕਰੋਗੇ? ਨਹੀਂ ਭਾਈ, ਏਦਾਂ ਨਹੀਂ ਵਧਣਾ ਇਹਨੇ। ਇਹਦੇ ਵਾਸਤੇ ਤੇ ਧਰਮ ਦੇ ਕਰਮ ਕਰਨੇ ਪੈਣੇ ਆ। ਧਰਮ ਦਾ ਕੰਮ ਕਰੀ ਚੱਲ, ਧਰਮ ਦਾ ਪ੍ਰਚਾਰ ਐਟੋਮੈਟਿਕਲੀ ਹੋ ਜਾਂਦਾ। ਫਿਰ ਆਹ ਬਾਜੇ ਢੋਲਕਿਆਂ ਨਹੀਂ ਖੜਕਾਉਣੇ ਪੈਂਦੇ ਜਾਂ ਕਥਾ ਵਾਚਕਾਂ ਨੂੰ ਬਹਿਣਾ ਨਹੀਂ ਪੈਂਦਾ, ਫਿਰ ਐਟੋਮੈਟਿਕ ਹੀ ਹੋ ਜਾਂਦਾ। ਉਹ ਆਪਾਂ ਕਰਦੇ ਕੋਈ ਨਹੀਂ ਹੈ ਵੀ ਆਹ ਜਿਹੜਾ ਕੁਛ ਕਰਨਾ ਵੀ ਨਹੀਂ, ਆਹ ਬਣਾ ਦਈਏ, ਇੱਕ ਤੇ ਗੁੰਬਦ ਸੋਨੇ ਦਾ ਲਾ ਦਈਏ, ਇਹ ਕਰ ਦਈਏ। ਜੇ ਲਾਇਆ ਸੋਨੇ ਦਾ ਤਾਂ ਹੈ ਕੀ ਇੱਥੇ ਦੱਸੋ ਵੀ, ਨਿਰਾ ਕਲਯੁਗ ਹੀ ਬੈਠਾ ਵਾ। ਕਿ ਜੋ ਪ੍ਰਧਾਨ ਬਣ ਗਿਆ ਉਹ ਛੱਡ ਕੇ ਰਾਜੀ ਨਹੀਂ ਹੈ। ਆ ਪ੍ਰਧਾਨਗੀ ਦੇ ਰੌਲੇ ਚੱਲਦੇ ਆ ਨਾ ਕਿ ਐਸੀ ਮਾਇਆ ਚੜ੍ਹੀ ਹੈ ਸਿਰ ਤੇ, ਵੋਟਾਂ ਹੀ ਨਹੀਂ ਹੋਣ ਦਿੰਦੇ। ਕਿ ਪ੍ਰਧਾਨਗੀ ਦੀਆਂ ਵੋਟਾਂ ਹੁੰਦੀਆਂ ਨਾ ਕਮੇਟੀ ਦੀਆਂ, ਕਿ ਸਾਲ, 2 ਸਾਲ, 4 ਸਾਲ, 5 ਸਾਲ ਦਾ ਕੋਈ ਸਮਾਂ ਨਹੀਂ ਹੁੰਦਾ। ਇਹਨਾਂ ਤਾਂ ਭਾਈ ਜੁਗੜੇ ਹੀ ਹੋ ਗਏ, ਕਿਉਂਕਿ ਲਾਲਚ ਐਸਾ ਲੱਗਿਆ ਹੋਇਆ ਕਿ ਚੋਣ ਕਮਿਸ਼ਨ ਨੂੰ ਪੈਸੇ ਖਿਲਾਏ ਨਹੀਂ ਉੱਪਰ ਕਿ ਨਾ ਵੀ ਟਾਲ ਦੇ। ਹੁਣ ਵੱਡੀਆਂ ਵੱਡੀਆਂ ਪਹੁੰਚਾਂ ਨੇ, ਕੋਈ ਮਾੜੀ ਮੋਟੀ ਗੱਲ ਥੋੜ੍ਹੀ ਹੈ ਭਾਈ। ਐਸੇ ਕਾਰਨ ਕਰਕੇ ਕਿਉਂ ਭਾਈ ਉੱਥੇ ਵਾਹਿਗੁਰੂ ਨਹੀਂ ਬੈਠਾ, ਉੱਥੇ ਕਲਯੁਗ ਬੈਠਾ। ਹੁਣ ਧਾਰਮਿਕ ਸਥਾਨ ਜਿੰਨੇ ਵੀ ਹੁੰਦੇ ਆ ਨਾ, ਕੋਈ ਵਿਰਲਾ ਹੋਊ ਭਾਈ ਬਚਿਆ ਹੋਵੇ, ਉੱਥੇ ਕਲਯੁਗ ਹੀ ਬੈਠਾ ਵਾ, ਕਲਯੁਗ ਦਾ ਪਹਿਰਾ ਬਈ, ਕਿਉਂਕਿ ਮਾਇਆ ਪਈ ਹੈ ਬਈ ਮੂਹਰੇ। ਮਾਇਆ ਹੋਈ ਨਾਗਣੀ ਜਗਤ ਰਹੀ ਲਪਟਾਏ, ਜੋ ਇਸ ਕੀ ਸੇਵਾ ਕਰੇ ਫਿਰ ਤਿਸ ਹੀ ਕੋ ਖਾਏ। ਕਰਦੇ ਆ ਨਾ ਧਰਮ ਦੀ ਆਵਾਜ਼ ਇਹ ਆ ਕਿ ਜਿੱਥੇ ਧਰਮ ਸਥਾਨ ਬਣਿਆ ਹੋਇਆ ਉਹਨਾਂ ਦਾ ਸੰਬੰਧ ਹੀ ਮਾਇਆ ਦੇ ਨਾਲ, ਕਿ ਹਰ ਕੰਮ ਮਾਇਆ ਦੇ ਨਾਲ, ਮਾਇਆ ਇਕੱਠੀ, ਮਾਇਆ ਇਕੱਠੀ, ਮਾਇਆ ਇਕੱਠੀ ਕਰੋ ਭਾਈ। ਉਹਨੇ ਪਵਾੜੇ ਪਾਏ, ਉਹਨੇ ਭਾਈ ਧਰਮ ਦਾ ਅੱਜ ਆਹ ਹਾਲ ਕੀਤਾ ਹੋਇਆ। ਇਹ ਤੋਂ ਬਚੋ ਜਿੰਨਾ ਬਚ ਸਕਦੇ ਹੋ। ਕਲਯੁਗ ਤੋਂ ਬਚਣਾ, ਇਹ ਤੋਂ ਦੂਰ ਰਹਿਣਾ ਪਵੇਗਾ। ਇਹਨੂੰ ਵਰਤਣਾ ਇਹਨੂੰ ਪੈਰਾਂ ਦੀ ਜੁੱਤੀ ਵਾਂਗ, ਸਿਰ ਦੇ ਤਾਜ ਨਹੀਂ ਬਣਾਉਣਾ ਕਦੇ। ਮਾਇਆ ਦਾਸੀ ਭਗਤਾਂ ਕੀ ਕਾਰ ਕਰਾਵੇ, ਕਿ ਮਾਇਆ ਤਾਂ ਭਾਈ ਜਿਹੜੇ ਇਹਨੂੰ ਕਹਿੰਦੇ ਪਰੇ ਚੱਲ, ਭਾਵ ਕੋਈ ਲਾਲਚ ਨਹੀਂ, ਕੋਈ ਪਾਪ ਨਹੀਂ, ਕੋਈ ਮਾਇਆ ਆ ਗਈ ਠੀਕ ਆ, ਨਹੀਂ ਤਾਂ ਨਾ ਹੀ, ਤੇਤੋਂ ਕੀ ਲੈਣਾ। ਮਾਇਆ ਉਹਨਾਂ ਦੇ ਚਰਨਾਂ 'ਚ ਆ ਡਿੱਗਦੀ ਹੈ। ਹੁਣ ਅਸੀਂ ਸੰਸਾਰ ਵਿੱਚ ਦੇਖਦੇ ਹਾਂ ਕਿ ਬਾਹਰਲਾ ਕੋਈ ਗੁਰਦੁਆਰਾ, ਮੰਦਿਰ, ਮਸਜਿਦ ਕਿਹੜੀ ਸਭ ਤੋਂ ਵੱਡੀ ਉੱਚੀ ਬਣੀ ਹੋਈ ਹੈ, ਪਰ ਇੱਥੇ ਪਾਤਸ਼ਾਹ ਨੇ ਗੱਲ ਕਰ ਦਿੱਤੀ, ਹਰਿਮੰਦਰ ਇਹ ਸਰੀਰ ਹੈ, ਗਿਆਨ ਰਤਨ ਘਟ ਪ੍ਰਗਟ ਹੋਏ। ਗੱਲ ਚੱਲੀ ਸੀ ਨਾ ਰਤਨਾਂ ਦੀ, ਕਿ ਰਤਨਾਂ ਦੀ ਗੱਲ ਕਰਦਿਆਂ ਕਰਦਿਆਂ ਭਾਈ ਆ ਸੋਨੇ ਚਾਂਦੀ ਮਣੀਆਂ ਦੀ ਗੱਲ ਚੱਲ ਪਈ ਕਿ ਇਹਨਾਂ ਦੇ ਪ੍ਰਕਾਸ਼ ਕਾਰਨ ਕਰਕੇ ਹੀ ਇਹਨਾਂ ਦੀ ਕੀਮਤ ਵੱਧ ਹੁੰਦੀ ਹੈ। ਉਸੇ ਤਰ੍ਹਾਂ ਹੀ ਭਾਈ ਜੇ ਤੇਰੇ ਅੰਦਰ ਗਿਆਨ ਵਾਲਾ ਪ੍ਰਕਾਸ਼ ਵੱਧ ਹੈ ਕਿ ਅੰਦਰ ਭਾਈ ਮਤ ਵਿੱਚ ਰਤਨ ਜਵਾਹਰ ਮਾਣਕ, ਪਤਾ ਕਦੋਂ ਮਤ ਆਉਂਦੀ ਹੈ? ਜੇ ਗੁਰ ਕੀ ਇੱਕ ਸੁਣੇ ਗੁਰਾਂ ਇੱਕ ਦੇ ਵਜਾਈ। ਅਗਲੀ ਪੰਕਤੀ ਤਾਂ ਸਾਨੂੰ ਸਮਝ ਹੀ ਨਹੀਂ ਕਦੀ ਆਈ। ਸਭਨਾ ਜੀਆਂ ਕਾ ਇੱਕ ਦਾਤਾ। ਲੋ ਵੀ ਜਿੰਨੇ ਗਿਆਨੀ ਹੈ ਪੁੱਛ ਕੇ ਦੇਖੋ ਇਹਨਾਂ ਨੂੰ ਵੀ ਸਭ ਦਾ ਇੱਕ ਨਾ ਬਈ। ਇਹ ਤਾਂ ਗੁਰਦੁਆਰਿਆਂ ਵਿੱਚ ਵੀ ਜੇ ਗ੍ਰੰਥੀ ਰੱਖਣਾ, ਬਾਬਾ ਜੀ ਤੁਹਾਡੀ ਜਾਤ ਕੀ ਹੈ, ਕਾਸਟ ਕੀ ਹੈ, ਕਿਉਂਕਿ ਇਹਨਾਂ 'ਚ ਗੁਜ਼ਰੇ ਹੋਏ ਆ। ਇਹ ਨਹੀਂ ਕਿਸੇ ਨੇ ਦੱਸਤਾ ਸੀ ਭਾਈ ਐਂ ਲੋਕ ਕਰਦੇ ਆ, ਕੋਈ ਬ੍ਰਾਹਮਣ ਤੋਂ ਉਤਰ ਕੇ ਨਹੀਂ ਆਏ, ਆਪਾਂ ਵੀ ਇੱਥੋਂ ਹੀ ਆਏ ਆ। ਇਹ ਘਾਲਣਾ ਸਾਰੀਆਂ ਘਾਲੀਆਂ ਹੋਈਆਂ ਨੇ, ਪੁੱਛਣ ਲੱਗ ਜਾਂਦੇ ਆ ਵੀ ਉਹਨੂੰ ਪੁੱਛੇ ਜਿਹਨੇ ਅੰਮ੍ਰਿਤ ਛਕਿਆ ਭਾਈ ਉਹ ਤਾਂ ਖਾਲਸਾ ਹੋ ਗਿਆ, ਬਾਜਾਂ ਵਾਲੇ ਦਾ ਸਿੰਘ ਹੋ ਗਿਆ, ਹੁਣ ਜੋ ਲੈਣਾ ਦੇਣਾ ਜਾਤ ਗੋਤ ਸਾਰੀ ਖਾਲਸਾ ਹੀ ਇਹਦੀ ਹੈ, ਫਿਰ ਵੀ ਪੁੱਛਣਗੇ ਉਹਦੀ ਕਾਸਟ ਕੀ ਹੈ। ਆ ਗੁਰਦੁਆਰਿਆਂ ਵਿੱਚ ਕਈ ਚਲੇ ਜਾਓ, ਬਣਾਏ ਹੋਏ ਵੱਡੇ ਨਾਮ ਗੁਰੂ ਨਾਨਕ ਪਾਤਸ਼ਾਹ ਦਾ ਨਾਮ, ਕਿੱਡਾ ਵੱਡਾ ਨਾਮ, ਲੁੱਟਣ ਵਾਸਤੇ ਨਾਨਕ ਨੂੰ ਵਰਤਣਾ, ਨਾਮ ਉਹਦਾ ਵਰਤਣਾ ਤੇ ਕੰਮ ਆਪਦੇ ਚਲਾਉਣੇ ਆ, ਕਾਰੋਬਾਰ ਆਪਦੇ ਚਲਾਉਣੇ ਆ। ਕਿ ਜੇ ਕਿਸੇ ਨੂੰ ਯਕੀਨ ਨਹੀਂ ਆਉਂਦਾ ਚਲੋ ਅੱਜ ਹੀ ਦਿਖਾ ਦੇਣ ਨਾਲ ਹੀ ਵੀ ਆਹ ਦੇਖੋ ਨਾ, ਉਹ ਪ੍ਰਸ਼ਾਦ ਲੈਣ, ਪਾਠ ਕਰਾਉਣਾ ਤਾਂ ਦੂਰ ਦੀ ਗੱਲ, ਅੰਦਰ ਨਹੀਂ ਵੜਨ ਦਿੰਦੇ। ਇਹ ਹਾਲ ਹੈ ਗੁਰਦੁਆਰੇ ਦੇ ਵਿੱਚ, ਮਾਇਆ ਚੜੀ ਹੋਈ ਹੈ, ਕਲਯੁਗ ਆਇਆ ਬੈਠਾ ਵਾ। ਕਿ ਜਿਹੜੀ ਪੰਕਤੀ ਹੈ ਗੱਲ ਪਾਤਸ਼ਾਹ ਕਹਿੰਦੇ ਸਭਨਾ ਜੀਆਂ ਕਾ ਇੱਕ ਦਾਤਾ, ਇਹ ਸਾਰੇ ਸੰਸਾਰ ਦਾ ਇੱਕੋ ਹੀ ਦਾਤਾ ਵਾ, ਸਭ ਦਾ ਮਾਤਾ ਪਿਤਾ ਇੱਕੋ ਹੀ ਹੈ ਪਰਮਾਤਮਾ। ਉਹ ਵਾਹਿਗੁਰੂ ਨਿਰੰਕਾਰ ਹੈ, ਕੇਵਲ ਤੋਂ ਕੇਵਲ ਸਾਰੇ ਸੰਸਾਰ ਨੂੰ ਸਾਜਣ ਵਾਲਾ। ਫਿਰ ਵੀ ਆਪਾਂ ਅਲੱਗ ਬਣਾਇਆ, ਤਾਂ ਹੀ ਤਾਂ ਧੱਕੇ ਖਾਂਦੇ ਆ, ਠੋਕਰਾਂ ਖਾਂਦੇ ਫਿਰਦੇ ਆ, ਤਾਂ ਹੀ ਤਾਂ ਅਸੀਂ ਧਰਮ ਨੂੰ ਵਿਗਾੜਿਆ ਹੋਇਆ ਕਿ ਜਿਨ੍ਹਾਂ ਨੇ ਵਿਗਾੜਿਆ ਇੱਕੋ ਕੈਟਾਗਰੀ ਹੈ, ਉਹ ਸਭ ਨੂੰ ਹੀ ਪਤਾ ਬਈ।
ਕਿ ਜਿਨ੍ਹਾਂ ਨੇ ਆਪਣੇ ਆਪ ਨੂੰ ਉੱਚੇ ਹੋਣ ਦਾ ਮਾਣ ਹਾਸਲ ਕੀਤਾ ਹੋਇਆ ਨਾ ਕਿ ਅਸੀਂ ਉੱਚੇ ਹਾਂ। ਉੱਚੇ ਕੇਵਲ ਤੋਂ ਕੇਵਲ ਉਹੀ ਨੇ ਜਿਹੜੇ ਪਰਮਾਤਮਾ ਦਾ ਨਾਮ ਜਪਦੇ ਆ, ਬੰਦਗੀ ਕਰਦੇ। ਉੱਚੇ ਉੱਪਰ ਉੱਚਾ ਨਾਉ, ਕਿ ਨਾਮ ਜਪਣ ਵਾਲੇ ਸਭ ਤੋਂ ਉੱਚੇ ਆ, ਬਾਕੀ ਸਭ ਤੋਂ ਨੀਚੇ ਹੈ। ਇਹ ਜਾਤਾਂ ਪਾਤਾਂ ਥੋੜ੍ਹੀਆਂ ਨਾ, ਦੂਰੀ ਰੱਖਿਆ ਕਰੋ। ਧਰਮੀ ਦੇ ਕੋਲ ਇਹਨਾਂ ਦੀ ਕੋਈ ਔਕਾਤ ਨਹੀਂ, ਕੋਈ ਵੈਲਿਊ ਨਹੀਂ ਹੈ। ਹੁਣ ਪਾਤਸ਼ਾਹ ਨੇ ਬਚਨ ਕੀਤਾ, ਕਹਿੰਦੇ ਮਤ ਵਿੱਚ ਰਤਨ ਜਵਾਹਰ ਮਾਣਕ। ਕਦੋਂ ਗਿਆਨ ਆਵੇਗਾ ਵੀ ਇਹ ਇੱਥੇ ਗਿਆਨ ਵਾਲੀ ਗੱਲ ਕੀਤੀ ਹੈ ਕਿ ਮਤ ਵਿੱਚ ਵੀ ਐਸਾ ਗਿਆਨ ਹੈ, ਐਸਾ ਪ੍ਰਕਾਸ਼ ਹੈ ਜਿਸ ਦੇ ਨਾਲ ਤੂੰ ਉਹ ਚੀਜ਼ਾਂ ਛੱਡ ਜਿਹੜੀਆਂ ਤੈਨੂੰ ਦੀਂਦੀਆਂ ਨੇ, ਜਿਹੜੀਆਂ ਹਰ ਇੱਕ ਨੂੰ ਦੀਂਦੀਆਂ। ਤੈਨੂੰ ਤਾਂ ਗਿਆਨ ਦੇ ਨਾਲ ਭਾਈ ਉਹ ਵੀ ਦਿਖੇਗਾ ਜਿਹੜਾ ਕਿਸੇ ਨੂੰ ਨਹੀਂ ਦੀਂਦਾ, ਜਿਹਨੂੰ ਅਨਵਿਜ਼ੀਬਲ ਪਾਵਰ ਕਹਿੰਦੇ ਆ, ਅਣਦਿਖ। ਪਰਮਾਤਮਾ ਹੈ, ਦੀਂਦਾ ਨਹੀਂ, ਫਿਰ ਉਹ ਵੀ ਦਿਖਣ ਲੱਗ ਜਾਂਦਾ। ਜਿਉਂ-ਜਿਉਂ ਤੇਰਾ ਪ੍ਰਕਾਸ਼ ਵਧੂਗਾ ਨਾ, ਜਿਉਂ-ਜਿਉਂ ਤੇਰਾ ਪ੍ਰਕਾਸ਼ ਵਧੂਗਾ ਨਾ, ਤਿਉਂ-ਤਿਉਂ ਭਾਈ ਤੈਨੂੰ ਉਹ ਮਾਲਕ ਦਿਖੇਗਾ। ਮਾਲਕ ਜਿੱਥੇ ਹੋਊਗਾ ਉੱਥੇ ਉਹਦਾ ਘਰ ਵੀ ਦਿਖੂਗਾ। ਹਰਿਮੰਦਰ ਇਹ ਸਰੀਰ ਗਿਆਨ ਰਤਨ ਘਟ ਪ੍ਰਗਟ ਹੋਏ, ਕਿ ਗਿਆਨ ਤੋਂ ਬਗੈਰ ਪ੍ਰਗਟ ਨਹੀਂ ਹੋਣਾ। ਹੈਗਾ ਅੰਦਰ ਹੀ ਹੈ, ਉਹ ਸਭ ਤੋਂ ਵੱਡਾ ਵਾ। ਆਪਾਂ ਬਾਹਰ ਲੱਭਦੇ ਫਿਰਦੇ ਆ। ਅੰਦਰ ਵਾਲੇ ਨੂੰ ਢੂੰਡਣ ਦੀ ਖਾਤਰ ਭਾਈ ਉਹਦੇ ਵਾਸਤੇ ਵਾਹਿਗੁਰੂ ਦੇ ਹੋਣਾ ਪੈਣਾ, ਗੁਰੂ ਨਾਨਕ ਸਾਹਿਬ ਦੇ ਮਾਰਗ ਤੇ ਚੱਲਣਾ ਪੈਣਾ। ਮਹਾਰਾਜ ਨੂੰ ਭਾਈ ਮਾੜੇ ਕਰਮ ਨਹੀਂ ਚੰਗੇ ਲੱਗਦੇ, ਪਾਪ ਨਹੀਂ ਚੰਗੇ ਲੱਗਦੇ, ਉਹ ਇਹਨਾਂ ਦੀ ਇਜਾਜ਼ਤ ਨਹੀਂ ਦਿੰਦਾ। ਸ਼ੁੱਧ ਹਿਰਦਾ ਰੱਖਣਾ ਪੈਣਾ ਵਾ, ਉਹ ਅਸੀਂ ਰੱਖ ਨਹੀਂ ਸਕਦੇ। ਮਨੋਂ ਕੁਸੁੱਧਾ ਕਾਲੀਆਂ ਬਾਹਰ ਚਿੱਟਵੀਆਂ, ਬਾਹਰ ਤਾਂ ਬੜੇ ਸੋਹਣੇ ਚਿੱਟੇ ਚਿੱਟੇ ਤੁਰੇ ਫਿਰਦੇ ਆ ਆਪਾਂ, ਅੰਦਰ ਜਿਹੜੀ ਮੈਲ ਲਈ ਫਿਰਦੇ ਆ। ਅੰਤਰ ਕੀ ਮਲ ਧੋਵੇ ਨਹੀਂ, ਬਾਹਰੋਂ ਮਲ ਮਲ ਧੋਵੇ। ਬਾਹਰੋਂ ਤਾਂ ਬਈ ਬੰਦਾ ਸੋਹਣਾ ਲੱਗਦਾ ਬਈ, ਵਾਹ ਕਿੱਡਾ ਸੋਹਣਾ ਗੁਰਸਿੱਖ ਬੰਦਾ ਬਈ। ਉਹ ਗੱਲ ਤਾਂ ਅੰਦਰ ਵਾਲੀ ਗੱਲ ਹੈ ਨਾ, ਅੰਦਰ ਵਾਲਾ ਤਾਂ ਉਹ ਪਰਮਾਤਮਾ ਦੇਖਦਾ। ਅੰਦਰੋਂ ਸ਼ੁੱਧ ਹੋਵੋ, ਅੰਦਰੋਂ। ਹਰਿਮੰਦਰ ਇਹ ਸਰੀਰ ਹੈ, ਇਹ ਪ੍ਰਕਾਸ਼ ਨੂੰ ਉਜਵਲ ਕਰੋ, ਜਗਾਓ ਵੀ ਮੈਂ ਅੰਦਰ ਵਾਲੇ ਰੱਬ ਨੂੰ ਲੱਭ ਲਵਾਂ। ਜੇ ਘਰ ਉਹਦਾ ਅੰਦਰ ਤੇ ਘਰੇ ਹੀ ਬੈਠਾ ਹੋਊਗਾ ਨਾ ਉਹ। ਸਭ ਕੁਛ ਘਰ ਮੇ ਬਾਹਰ ਕਿਛ ਨਹੀਂ। ਹੁਣ ਸਾਨੂੰ ਬਾਣੀ ਦੀ ਸਮਝ ਨਹੀਂ ਆਉਂਦੀ ਭਾਈ। ਕਿਉਂ ਭਾਈ? ਅਸੀਂ ਸਮਝਣ ਵਾਲੀ ਕਿਤੇ ਗੱਲ ਹੀ ਨਹੀਂ ਕੀਤੀ, ਵਿਚਾਰਨ ਵਾਲੀ ਕੋਈ ਗੱਲ ਹੀ ਨਹੀਂ ਕੀਤੀ ਕਿ ਸਾਡੇ ਤਾਂ ਇੱਕੋ ਹੀ ਮਨ ਤੇ ਚੜਿਆ, ਪੜ੍ਹ ਪੜ੍ਹ ਪੜ੍ਹੀ ਚੱਲ ਪੜ੍ਹੀ ਚੱਲ। ਜਿਹਦੀ ਬਾਣੀ ਹੈ ਉਹ ਕਹਿੰਦਾ ਮੈਂ ਕੀ ਲੈਣਾ ਤੇਰੀ ਪੜ੍ਹਾਈ ਤੋਂ, ਪੜ੍ਹ ਪੜ੍ਹ ਗੱਡੀ ਲੱਦੀ ਏ, ਮੇਰੇ ਵੱਲ ਤੂੰ ਭਾਵੇਂ ਗੱਡੇ ਭਰ ਲਾ। ਆਖਰ ਨੂੰ ਪਾਤਸ਼ਾਹ ਨੇ ਇਹ ਵੀ ਗੱਲ ਕਹਿਤੀ, ਪੜ੍ਹੀਏ ਜੇਤੀ ਆਰਜਾ ਪੜ੍ਹੀਏ ਜੇਤੇ ਸਾਸ।
ਇਹ ਵੀ ਗੱਲ ਕਹਿੰਦੀ, ਜਿੰਨੇ ਤੇਰੇ ਸਵਾਸ ਤੂੰ ਪੜ੍ਹੀ ਚੱਲ, ਇਹ ਸਾਰਾ ਕੁਛ ਹੀ ਵਿਕਾਰ ਆ। ਆਪਾਂ ਪੜ੍ਹਾਈ ਵੱਲ ਜ਼ੋਰ ਦਿੰਦੇ ਆ ਨਾ, ਜਿਹੜਾ ਤੈਨੂੰ ਕੋਈ ਸਾਧ ਕਹਿੰਦਾ ਨਾ ਪੰਜ ਸੁਖਮਨੀ ਕਰ ਲਈ, ਪੰਜ ਜਪਜੀ ਕਰ ਲਈ, ਉਹਨੂੰ ਆ ਪੰਕਤੀ ਸੁਣਾਇਆ ਕਰੋ ਕਿ ਮਹਾਰਾਜ ਇਹਦਾ ਮਤਲਬ ਦੱਸਿਓ ਆਹ ਕੀ ਹੈ, ਫਿਰ ਮੈਂ ਪਾਠ ਕਰੂੰਗਾ। ਕਿ ਭਾਈ ਜੇ ਤੂੰ ਮੈਨੂੰ ਇਹ ਗੱਲ ਕਹੇ ਭਾਈ ਆ ਗੁਰਬਾਣੀ ਦੀ ਜੋ ਪੜ੍ਹਦਾ ਇਹਨੂੰ ਮੰਨਿਆ ਕਰ, ਮਤ ਇਹ ਤੇ ਲਿਆ ਕਰ। ਜੇ ਆ ਗੱਲ ਬਾਬੇ ਕਹਿਣ ਲੱਗੇ ਨਾ ਤਾਂ ਕਾਰੋਬਾਰ ਬੰਦ ਹੋ ਜਾਣੇ ਆ। ਕਿ ਇਹਨਾਂ ਨੂੰ ਜੇ ਸੱਤ ਦਾ ਗਿਆਨ ਆਉਣ ਲੱਗ ਗਿਆ ਤੇ ਭਾਈ ਲੋਕਾਂ ਨੂੰ ਪਤਾ ਲੱਗ ਗਿਆ ਵੀ ਇਹ ਤਾਂ ਭਾਈ ਅਸਲੀ ਕਹਾਣੀ ਇਹ ਹੈ, ਇਹਨਾਂ ਦੇ ਕਾਰੋਬਾਰ ਬੰਦ ਹੋ ਜਾਣੇ ਆ। ਇਹਨਾਂ ਦੇ ਕਾਰੋਬਾਰ ਚੱਲਦੇ ਆ ਝੂਠ ਦੇ ਉੱਤੇ, ਪਾਪ ਦੇ ਉੱਤੇ, ਪਖੰਡ ਦੇ ਉੱਤੇ, ਉਹ ਸਾਰੇ ਬੰਦ ਹੋ ਜਾਣੇ। ਗੁਰਬਾਣੀ ਤੇ ਸਾਰਾ ਕੁਝ ਸਾਫ਼ ਕਰ ਦੇਣਾ ਤੁਹਾਡਾ। ਜੇ ਤੁਹਾਨੂੰ ਮੱਤ ਦੇਣੀ ਸ਼ੁਰੂ ਕਰ ਦਿੱਤੀ ਤੇ ਭਾਈ ਇਹਨਾਂ ਦੇ ਆਪਦੇ ਢਿੱਡ ਤੇ ਲੱਤ ਵੱਜਣੀ ਹੈ। ਇਹ ਕਦੋਂ ਚਾਹੁੰਦੇ ਆ? ਨਹੀਂ ਚਾਹ ਸਕਦੇ ਨਾ। ਹੁਣ ਸਤਿਗੁਰੂ ਪਾਤਸ਼ਾਹ ਜੀ ਫਰਮਾਨ ਕਰਦੇ ਆ, ਕਹਿੰਦੇ ਨਾ ਬਈ, ਕਹਿੰਦੇ ਜਿੰਨੇ ਤੇਰੇ ਸਵਾਸ ਚੱਲਣੇ ਆ, ਭਾਵੇਂ ਇੰਨਾ ਵੀ ਤੂੰ ਪੜ੍ਹੀ ਚੱਲ, ਪਰ ਗੱਲ ਇੱਕੋ ਹੀ ਪੈਣੀ ਆ ਉੱਥੇ ਉਹਦੇ ਖਾਤੇ ਵਿੱਚ। ਨਾਨਕ ਲੇਖੇ ਇੱਕ ਗੱਲ, ਹੋਰ ਹਉਮੈ ਚਖਣਾ ਚਾਖ। ਇਹ ਪੰਕਤੀ ਕਿੱਥੀ ਹੈ? ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਬੋਲ ਕਿਸ ਦੇ ਹੈ? ਗੁਰੂ ਨਾਨਕ ਸਾਹਿਬ ਪਾਤਸ਼ਾਹ ਦੇ। ਤੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੂੰ ਕਿਸ ਨੇ ਸੁਣਾਏ ਵੀ ਆਹ ਲਿਖਵਾ ਦੇ ਤੇ ਲਿਖ ਦੇ? ਅਕਾਲ ਪੁਰਖ ਨੇ। ਭਾਵ ਅਕਾਲੀ ਬਾਣੀ, ਅਕਾਲ ਪੁਰਖ ਦੀ ਬਾਣੀ ਜੁਆਇੰਟ ਸਿੱਧਾ ਉਹਦੇ ਨਾਲ ਹੀ ਹੈ। ਜਦੋਂ ਭਾਈ ਉਹੀ ਕਹਿੰਦਾ ਮੈਨੂੰ ਪੜ੍ਹ ਕੇ ਨਹੀਂ ਤੇਰੀ ਖੁਸ਼ੀ ਤੇਰੀ ਪੜ੍ਹਾਈ ਦੇ ਉੱਤੇ, ਇਹਨੂੰ ਵਿਚਾਰ ਮੰਨ ਔਰ ਆ ਜਾ ਚੱਲੇ ਇਹਦੇ ਨਾਲ ਸੁਣ ਕੇ। ਔਰ ਜਿੱਦਣ ਤੂੰ ਚੱਲਣਾ ਸ਼ੁਰੂ ਕਰ ਲਏਗਾ, ਆ ਸਭ ਤੋਂ ਵੱਧ ਤਾਂ ਭਾਈ ਆ ਜਿਹੜੇ ਥਾਂ ਥਾਂ ਤੇ ਡੇਰੇ ਬਣੇ ਬੈਠੇ ਆ ਨਾ, ਇਹ ਉੱਡਣੇ ਆ, ਖਤਮ ਹੋਣੇ ਆ। ਤੁਹਾਨੂੰ ਕੋਈ ਸੱਚ ਦਾ ਗਿਆਨ ਨਹੀਂ ਦਿੰਦਾ। ਕੇਵਲ ਤੋਂ ਕੇਵਲ ਸੰਸਾਰ ਨੂੰ ਇਹਨਾਂ ਨੇ ਝੂਠ ਨਾਲ ਪਖੰਡ ਨਾਲ ਜੋੜਿਆ ਹੋਇਆ ਵਾ। ਇਹ ਕੰਮ ਕਰ ਲਈ, ਘਰ ਦਾ ਦਰਵਾਜ਼ਾ ਉੱਧਰ ਰੱਖ ਲਈ, ਇੱਧਰ ਰੱਖ ਲਈ, ਇੱਥੇ ਆਹ ਬੰਨ੍ਹ ਦੀਂ, ਨਾਰੀਅਲ ਧਾਰ ਦੀਂ, ਇਹ ਜਿਹੇ ਪਖੰਡ ਤੋਰੇ ਆ ਤੁਹਾਡੇ ਭਾਈ। ਔਰ ਤੁਸੀਂ ਅਨਪੜ੍ਹਤਾ ਕਰਕੇ, ਅਗਿਆਨਤਾ ਕਰਕੇ ਮੰਨੀ ਜਾ ਰਹੇ ਹੋ। ਤੁਸੀਂ ਤਾਂ ਭਾਈ ਠੋਕਰਾਂ ਜ਼ਿੰਦਗੀ ਦੇ ਵਿੱਚ। ਔਰ ਪਾਤਸ਼ਾਹ ਕਹਿੰਦੇ ਦੂਰ ਵਾਲੇ ਮੰਦਰ ਨੂੰ ਛੱਡ, ਅੰਦਰ ਵਾਲੇ ਮੰਦਰ ਦੇ ਨਾਲ ਬੈਠ, ਗੱਲ ਕਰ। ਹਰਿਮੰਦਰ ਇਹ ਸਰੀਰ ਗਿਆਨ, ਗਿਆਨ ਵਾਲਾ ਪ੍ਰਕਾਸ਼ ਰਤਨ ਘਟ ਪ੍ਰਗਟ ਹੋਏ। ਕਿ ਗਿਆਨ ਰਤਨ, ਰਤਨ ਦੇ ਪ੍ਰਕਾਸ਼ ਉਹਦੇ ਸਦਕੇ ਭਾਈ ਕਿ ਜਿਹੜਾ ਤੇਰਾ ਗਿਆਨ ਇੰਨਾ ਚਮਕ ਹੋਣਾ ਚਾਹੀਦਾ ਰਤਨਾਂ ਵਾਂਗ ਕਿ ਭਾਈ ਇਹਦੀ ਤਿੰਨਾਂ ਲੋਕਾਂ ਤੱਕ ਚਮਕ ਜਾਵੇ।
ਕਿ ਜਿਹੜੇ ਭਾਈ ਹੀਰੇ ਮੋਤੀ ਕੋਹੇ ਨੂਰ ਵਰਗੇ, ਇਹ ਤਾਂ ਕੋਹਾਂ ਦੇ ਹਿਸਾਬ ਨਾਲ ਹੀ ਹੈ। ਇਹ ਤਾਂ ਕਹਿੰਦੇ ਪਾਤਸ਼ਾਹ ਤੇਰਾ ਕਹਿੰਦੇ ਜੇ ਅੰਦਰ ਵਾਲਾ ਜੇ ਉਜਵਲ ਹੋ ਗਿਆ ਨਾ, ਤੂੰ ਤਾਂ ਤਿੰਨਾਂ ਲੋਕਾਂ ਦੇ ਸੁਆਮੀ ਨੂੰ ਇੱਥੇ ਬੈਠਾ ਬੈਠਾ ਦੇਖ ਸਕਦਾ। ਪਰ ਉਹ ਸਾਡੀ ਭਾਈ ਉੱਥੇ ਮਿੱਟੀ ਪਈ, ਉਹਨੂੰ ਕਦੇ ਖੋਲ੍ਹਿਆ ਹੀ ਨਹੀਂ, ਝਾੜਿਆ ਹੀ ਨਹੀਂ, ਉਹ ਤਾਂ ਪਿਆ ਬਈ। ਅੰਦਰਲਾ ਸਰੀਰ ਕਦੇ ਖੋਜਿਆ ਕਿਸੇ ਨੇ ਬਈ? ਅੰਦਰੋਂ ਕਿਵੇਂ ਲੱਭੀਏ, ਕਿਵੇਂ ਪਛਾਣ ਕਰੀਏ ਇਹਦੀ, ਕਦੇ ਨਹੀਂ ਸੋਚਿਆ। ਕਿਉਂਕਿ ਬਾਹਰ ਚੰਗੇ ਬਣੇ ਆ ਨਾ, ਵੱਡੇ ਵੱਡੀਆਂ ਬਿਲਡਿੰਗਾਂ ਬਣੀਆਂ ਹੋਈਆਂ ਨੇ। ਉੱਥੇ ਵੀ ਇਹ ਗਿਆਨ ਮਿਲਣਾ ਸੀ ਕਿ ਭਾਈ ਮੇਰੇ ਕੋਲ ਤਾਂ ਤੂੰ ਆ ਗਿਆ, ਕੋਈ ਧਾਰਮਿਕ ਸਥਾਨ ਕਹਿੰਦਾ ਭਾਈ ਤੂੰ ਇੱਥੇ ਤਾਂ ਆ ਗਿਆ। ਹੁਣ ਸਾਧ ਨੇ ਕਹਿਣਾ ਕਿ ਆ ਜੀ ਵੀਰਵਾਰ ਆ ਜੀ, ਮੱਸਿਆ ਆ ਜੀ, ਪੁੰਨਿਆ ਆ ਜੀ, ਫਲਾਣੇ ਦਿਨ ਆ ਜੀ, ਤੇਰਾ ਭਲਾ ਹੋ ਜੂ। ਇਹ ਨਹੀਂ ਕਿਹਾ ਭਾਈ ਇੱਥੇ ਤਾਂ ਆ ਗਿਆ, ਮੈਂ ਤੈਨੂੰ ਗਿਆਨ ਦਿੰਨਾ ਵਾਂ, ਸੋਝੀ ਦਿੰਨਾ, ਤੇਰੇ ਅੰਦਰ ਜੋ ਹਰੀ ਦਾ ਮੰਦਰ ਹੈ ਨਾ, ਉੱਥੇ ਪ੍ਰਮਾਤਮਾ ਖੁਦ ਬੈਠਾ, ਉਹਦਾ ਘਰ ਅਸਲ ਟਿਕਾਣਾ ਹੈ, ਉਹਨੂੰ ਖੋਲ, ਉਹ ਦਰਵਾਜ਼ੇ ਨੂੰ ਖੋਲ, ਤੇ ਉਸ ਦਰਵਾਜ਼ੇ ਨੂੰ ਖੋਲ ਕੇ ਉੱਥੇ ਵਾਹਿਗੁਰੂ ਤੋਂ ਸਿੱਧਾ ਡਾਇਰੈਕਟ ਗੱਲ ਕਰ, ਉਧਰੋਂ ਫੇਰ ਮੰਗ। ਇੱਥੇ ਤਾਂ ਪਰ ਆਪਦਾ ਨਾਮ ਲੈਣਾ ਹੁੰਦਾ ਨਾ ਕਿ ਮੈਂ ਕੀਤਾ, ਬਾਬੇ ਨੇ ਕੀਤਾ, ਸਾਧ ਨੇ ਕੀਤਾ, ਇਹੀ ਕਰਦੇ ਆ ਨਾ। ਉਹ ਅੰਦਰ ਵਾਲੀ ਜੁਗਤੀ ਦੱਸਦਾ ਹੀ ਨਹੀਂ, ਕਿਉਂਕਿ ਉਹਨੂੰ ਖੁਦ ਨਹੀਂ ਪਤਾ। ਇਹ ਤਾਂ ਭਾਈ ਇਹਨਾਂ ਦੇ ਤੀਰ ਤੁੱਕੇ ਆ। ਕਦੇ ਅੰਨੇ ਦੇ ਪੈਰ ਥੱਲੇ ਬਟੇਰਾ ਆ ਗਿਆ, ਕਹਿੰਦਾ ਇਹ ਤਾਂ ਖਾਣਾ ਹੀ ਰੋਜ਼ ਮੀਟ ਨਾ ਖਾਂਦੇ। ਉਹ ਗੱਲ ਇਹਨਾਂ ਦੀ ਹੈ ਭਾਈ, ਕਿ ਇਹਨਾਂ ਦਾ ਭਾਈ ਇਹ ਰੋਟੀ ਫੁਲਕਾ ਚੱਲੀ ਜਾ ਰਿਹਾ, ਪਖੰਡ ਮਸ਼ਹੂਰ ਹੋ ਗਈ ਹੈ ਤੇ ਚੱਲਦਾ ਜਾ ਰਿਹਾ। ਤੇ ਭਾਈ ਜਿਉਂ ਜਿਉਂ ਦੁਨੀਆ ਵੱਧਦੀ ਹੈ, ਦੁਨੀਆ ਦੇਖ ਕੇ ਲੋਕ ਦੁਨੀਆ ਦੇ ਪਿੱਛੇ ਤੁਰੇ ਫਿਰਦੇ ਆ ਵੀ ਇਕੱਠ ਬੜਾ ਵਾ, ਇਕੱਠ ਪਿੱਛੇ ਤੁਰ ਜਾਂਦੇ ਆ। ਫਿਰ ਕਹਿੰਦਾ ਗਿਣਤੀ ਕਾਹ ਚ ਹੁੰਦੀ ਹੈ? ਭੇਡਾਂ ਦੇ ਵਿੱਚ। ਭੇਡ ਭੇਡ ਦੇ ਮਗਰ ਤੁਰਦੀ ਹੈ, ਸ਼ੇਰ ਸ਼ੇਰ ਦੇ ਮਗਰ ਨਹੀਂ ਤੁਰਦਾ। ਕਦੇ ਸ਼ੇਰਾਂ ਦਾ ਝੁੰਡ ਦੇਖਿਆ ਵਾ ਵੀ ਸ਼ੇਰ ਉਧਰ ਨੂੰ ਤੁਰੇ ਜਾਂਦੇ ਆ? ਉਹ ਕੱਲਾ ਮਸਤ ਹੁੰਦਾ, ਆਪਦੀ ਮੌਜ 'ਚ ਹੀ ਰਹਿੰਦਾ। ਸ਼ੇਰ ਹੋ ਕੇ ਵੀ ਸ਼ੇਰਾਂ ਦੇ ਝੁੰਡ 'ਚ ਨਹੀਂ ਤੁਰਦਾ। ਅਸੀਂ ਬਾਜਾਂ ਵਾਲੇ ਦੇ ਸਿੰਘ ਹੋ ਕੇ ਇਹਨਾਂ